ਤੇ ਸਰ, ਅਸੀਂ ਜੇਕਰ ਬੀਪੀ ਨੂੰ ਕੰਟਰੋਲ ਕਰਨਾ ਹੈ ਤੇ ਲੋਕ ਕਹਿ ਦਿੰਦੇ ਹੈਗੇ ਦੂਜਾ ਨਮਕ ਨਹੀਂ ਖਾਣਾ ਚਾਹੀਦਾ, ਅਸੀਂ ਨਾ ਸੇਂਧਾ ਨਮਕ ਖਾ ਲੈਂਦੇ ਹੈਗੇ ਆ ਜੀ। ਇਹਨਾਂ ਦੋਨਾਂ ਦੇ ਵਿੱਚ ਕੋਈ ਫਰਕ ਹੈਗਾ ਜਾਂ ਦੋਵੇਂ ਇੱਕੋ ਵਰਗੇ ਹੀ ਨੇ ਜੀ?
<laughs> ਦੋਨੋਂ ਭੈਣ ਭਰਾ ਹੀ ਹੈਗੇ। ਦੇਖੋ, ਸੇਂਧਾ ਨਮਕ ਦੀ ਗੁੱਡ ਪਾਰਟ ਪਤਾ ਕੀ ਹੈ ਕਿ ਇੱਕ ਇਹਦੇ ਚ ਮਿਨਰਲਸ ਔਰ ਬੜੇ ਹੁੰਦੇ ਆ, ਤਾਂ ਹੀ ਉਹ ਪਿੰਕ ਹੁੰਦਾ ਹੈਗਾ, ਉਹਦੇ ਚ ਮਿਨਰਲਸ ਹੁੰਦੇ। ਪਰ ਅਸੀਂ ਇੱਕ ਜੇ ਸੋਡੀਅਮ ਕੰਟੈਂਟ ਦੇਖੀਏ, ਸਾਡਾ ਹੁਣ ਕੀ ਹੈਗਾ, ਨਮਕ ਦੇ ਵਿੱਚ ਸੋਡੀਅਮ ਹੈ ਨਾ, ਤੇ ਸੋਡੀਅਮ ਦੇ ਨਾਲ ਹੀ ਬਲੱਡ ਪ੍ਰੈਸ਼ਰ ਹੁੰਦਾ ਹੈ। ਸੋਡੀਅਮ ਦੋਵਾਂ ਦੇ ਵਿੱਚ, ਮਤਲਬ ਜਿਹੜਾ ਸਮੁੰਦਰ ਵਾਲਾ ਨਮਕ ਹੈ ਤੇ ਜਾਂ ਪਹਾੜੀ ਨਮਕ ਹੈ, ਸੋਡੀਅਮ ਬਰਾਬਰ ਹੈ। ਸੋ ਅੱਛਾ, ਹੁਣ ਫਿਰ ਕਰੀਏ ਕੀ, ਕਿਹੜਾ ਨਮਕ ਖਾਈਏ? ਮੈਂ ਸੁਜੈਸਟ ਕਰਦਾ ਤਿੰਨ ਚਾਰ ਲੋ ਸੋਡੀਅਮ ਨਮਕ ਆਉਂਦੇ ਆ, ਕਿਸੇ ਵੀ ਮਤਲਬ ਕਰਿਆਨੇ ਦੀ ਦੁਕਾਨ ਤੋਂ ਮਿਲ ਜਾਂਦੇ ਆ, ਆਨਲਾਈਨ ਮਿਲ ਜਾਂਦੇ ਆ। ਤਿੰਨ ਚਾਰ ਬ੍ਰਾਂਡ ਹੈਗੇ, ਉਹ ਮੈਂ ਨਾਂ ਨਹੀਂ ਲਵਾਂਗਾ, ਪਰ ਉਹ ਤੁਸੀਂ ਲੋ ਸੋਡੀਅਮ ਨਮਕ ਮੰਗਾਓ, ਸਬਜ਼ੀ ਦੇ ਵਿੱਚ ਉਹ ਪਾਓ ਔਰ ਟੇਸਟ ਮੁਤਾਬਕ ਜਿੰਨਾ ਤੁਹਾਨੂੰ ਸਾਰੇ ਠੀਕ ਹੈ, ਫੈਮਿਲੀ ਚ ਖਾਓਗੇ ਸਾਰਿਆਂ ਵਾਸਤੇ, ਉਹਦੇ 'ਚ 25% ਘੱਟ ਸੋਡੀਅਮ ਹੈ। ਪੋਟਾਸ਼ੀਅਮ ਉਹਦੇ ਬਜਾਏ ਪੋਟਾਸ਼ੀਅਮ ਪਾ ਦਿੰਦੇ ਉਹਦੇ ਵਿੱਚ ਸਵਾਦ ਬਣਾਉਣ ਵਾਸਤੇ।